ਨਾਰਾਇਣ ਸੇਵਾ।
ਨਰ ਸੇਵਾ।
ਨਾਰਾਇਣ ਸੇਵਾ।
भारत माता की भारत माता की
ਜੈ। ਜੈ। ਜੋ ਲੇਡੀ
ਅਸ਼ਵਨੀ ਕੁਮਾਰ ਨਈਅਰ, ਕਲੱਬ ਇੰਡੀਆ ਦਾ ਮੈਂਬਰ ਹਾਂ। ਅੱਜ ਅਸੀਂ ਕਲੱਬ ਇੰਡੀਆ ਦੇ ਵੱਲੋਂ ਸਾਡੇ ਜਿਹੜੇ ਕਲੱਬ ਇੰਡੀਆ ਦੇ ਪ੍ਰਧਾਨ ਪ੍ਰਦੀਪ ਕੁਮਾਰ ਭਾਟੀਆ ਜੀ ਦੀ ਰਹਿਨੁਮਾਈ ਦੇ ਹੇਠ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿਹੜਾ ਕਿ ਕੁਦਰਤ ਦਾ ਕਹਿਰ ਬਹੁਤ ਜ਼ਿਆਦਾ ਇਸ ਵੇਲੇ ਪੰਜਾਬ ਦੇ ਉੱਤੇ ਪੈ ਰਿਹਾ। ਪਾਣੀ ਦੇ ਹੜ੍ਹਾਂ ਦੇ ਹੜ੍ਹ ਆਏ ਜਾ ਰਹੇ ਨੇ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਉਹਦੇ ਨਾਲ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੌਰਾਨ ਅਸੀਂ ਕਲੱਬ ਇੰਡੀਆ ਵੱਲੋਂ ਇੱਕ ਜਿਹੜਾ ਫੈਸਲਾ ਲਿੱਤਾ ਵੀ ਅੱਜ ਇੱਕ ਛੋਟੀ ਜਿਹੀ ਰਾਹਤ ਸਮੱਗਰੀ ਲੋੜਵੰਦ ਲੋਕਾਂ ਲਈ ਅਜਨਾਲੇ ਦੇ ਆਲੇ ਦੁਆਲੇ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਲਈ ਆਪਾਂ ਲੈ ਕੇ ਜਾਵਾਂਗੇ। ਉਹਦੇ ਵਿੱਚ ਆਪਾਂ ਕੋਈ ਨੀਅਰ ਅਬਾਊਟ 500 ਬ੍ਰੈਡਾਂ, 500 ਬੰਦ ਔਰ ਗੁੱਡ ਨਾਈਟ ਦੇ ਕੁਆਇਲ 200-400, ਜਿਹੜੇ ਮਤਲਬ ਮੱਛਰ ਵਗੈਰਾ ਤੋਂ ਲੋਕਾਂ ਦਾ ਬਚਾਅ ਹੋ ਸਕੇ, ਔਰ ਬ੍ਰੈਡ ਲਈ ਜਾਮ ਵਗੈਰਾ, ਦੁੱਧ ਦੇ ਪੈਕਟ 100 ਪੈਕਟ ਲੈ ਕੇ ਜਾ ਰਹੇ ਹਾਂ, ਓਡੋਮਾਸ ਲੈ ਕੇ ਵੀ ਜਾ ਰਹੇ ਹਾਂ, ਔਰ ਅਚਾਰ ਵਗੈਰਾ, ਪਾਣੀ ਦੀਆਂ ਬੋਤਲਾਂ, ਮਾਚਸਾਂ ਔਰ ਕੈਂਡਲ ਵਗੈਰਾ, ਮੋਮਬੱਤੀਆਂ ਜਗਾਉਣ ਲਈ ਉਹਨਾਂ ਲਈ ਲਾਈਟਰ ਵੀ ਮੰਗਾ ਲਏ ਨੇ ਤੇ ਮਾਚਸਾਂ ਵੀ ਮੰਗਾਈਆਂ ਆਪਾਂ। ਔਰ ਲੇਡੀਜ਼ ਲਈ ਖਾਸ ਕਰਕੇ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰਤ ਪੈ ਜਾਂਦੀ ਹੈ, ਔਰਤਾਂ ਸਾਡੀਆਂ ਭੈਣਾਂ ਨੂੰ, ਬੱਚੀਆਂ ਨੂੰ, ਉਹਨਾਂ ਲਈ ਵੈਸਪਰਾਂ ਦੇ ਪੈਕਟ ਵੀ ਮੰਗਾਏ ਨੇ ਆਪਾਂ 200-400, ਉਹ ਵੀ ਨਾਲ ਲੈ ਕੇ ਜਾਵਾਂਗੇ। ਔਰ ਜੋ ਵੀ ਲੱਗੇਗਾ ਉੱਥੇ ਦੇ ਕੇ ਆਵਾਂਗੇ ਉਹਨਾਂ ਨੂੰ, ਜੋ ਵੀ ਜ਼ਰੂਰਤ ਹੋਏਗੀ ਉਹਨਾਂ ਦੀਆਂ ਗੱਲਾਂ ਸਾਰੀਆਂ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਨੈਕਸਟ ਟਾਈਮ ਫੇਰ ਕੋਸ਼ਿਸ਼ ਕਰਾਂਗੇ, ਜੋ ਵੀ ਉਹਨਾਂ ਨੂੰ ਰਾਹਤ ਸਮੱਗਰੀ ਚਾਹੀਦੀ ਏ ਅਸੀਂ ਭੇਜਾਂਗੇ। ਔਰ ਸਾਡੇ ਸਾਰੇ ਜਿੰਨੇ ਵੀ ਕਲੱਬ ਇੰਡੀਆ ਦੇ ਮੈਂਬਰ ਨੇ, ਸਾਰੇ ਬੰਦੇ ਬੜੇ ਵਧੀਆ ਦਇਆਵਾਨ ਨੇ। ਅਸੀਂ ਸਾਰਿਆਂ ਨਾਲ ਆਪਾਂ ਗੱਲਬਾਤ ਕਰ ਲਈ ਏ ਔਰ ਅੱਜ ਅਸੀਂ ਕੋਸ਼ਿਸ਼ ਕਰਾਂਗੇ ਵੀ ਪੂਰੇ 2 ਵਜੇ ਇੱਥੋਂ ਆਪਾਂ ਰਵਾਨਾ ਹੋ ਜਾਈਏ ਔਰ ਜਿੰਨਾ ਟਾਈਮ ਲੱਗੇਗਾ ਉਹਨਾਂ ਲੋਕਾਂ ਦੇ ਨਾਲ ਉਹਨਾਂ ਦੀ ਸੇਵਾ ਦੇ ਵਿੱਚ ਬਿਤਾ ਕੇ ਆਵਾਂਗੇ ਤੇ ਉਹਨਾਂ ਦੀਆਂ ਮੁਸ਼ਕਲਾਂ ਜਾਣਦੇ ਹੋਏ। ਹਾਂ, ਇਹਦੇ ਵਿੱਚ ਮੈਂ ਇੱਕ ਗੱਲ ਭੁੱਲ ਗਿਆ, ਅਸੀਂ ਇਹਦੇ ਵਿੱਚ ਇੱਕ ਮੱਛਰਦਾਨੀਆਂ ਔਰ ਉਹਨਾਂ ਲਈ ਤਰਪਾਲਾਂ ਦਾ ਥੋੜ੍ਹਾ ਜਿਹਾ ਕਰਦੇ ਪਏ ਹਾਂ, ਜੇ ਉਹ ਹੋ ਗਿਆ ਤੇ ਉਹ ਵੀ ਅਸੀਂ ਨਾਲ ਲੈ ਕੇ ਜਾਵਾਂਗੇ। ਨੈਕਸਟ ਟਾਈਮ ਸਾਨੂੰ ਪਤਾ ਲੱਗਾ ਵੀ ਉਹਨਾਂ ਨੂੰ ਡੀਜ਼ਲ ਵਗੈਰਾ, ਪੈਟਰੋਲ ਵਗੈਰਾ ਦੀ ਵੀ ਜ਼ਰੂਰਤ ਹੈ, ਕਿਉਂਕਿ ਉੱਥੇ ਲਾਈਟ ਬਿਲਕੁਲ ਬੰਦ ਹੈ ਤੇ ਉੱਥੇ ਜਿਹੜੇ ਲੋਕ ਸੇਵਾ ਕਰ ਰਹੇ ਨੇ, ਉਹ ਜਨਰੇਟਰ ਦੇ ਵਿੱਚ ਡੀਜ਼ਲ ਪਾ ਕੇ ਤੇ ਲਾਈਟ ਦਾ ਇੰਤਜ਼ਾਮ ਕਰਦੇ ਨੇ। ਤੇ ਕੋਸ਼ਿਸ਼ ਕਰਾਂਗੇ ਜਿੰਨਾ ਵੀ ਆਪਣੇ ਵੱਲੋਂ ਆਪਾਂ ਕਲੱਬ ਇੰਡੀਆ ਵੱਲੋਂ ਡੀਜ਼ਲ ਵਗੈਰਾ ਭੇਜ ਸਕੀਏ ਤੇ ਜ਼ਰੂਰ ਭੇਜਾਂਗੇ। ਔਰ ਖਾਸ ਕਰਕੇ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਔਰ ਆਪਣੇ ਇਲਾਕਾ ਨਿਵਾਸੀਆਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਜਿਹੜੀ ਦੁੱਖ ਦੀ ਘੜੀ, ਲੋਕਾਂ ਦੇ ਉੱਤੇ ਜਿਹੜਾ ਕਹਿਰ ਵਾਪਰ ਰਿਹਾ, ਇਹ ਆਪਾਂ ਸਾਰੇ ਜਣੇ ਪਾਰਟੀ ਬਾਜੀ ਤੋਂ ਇੱਕ ਪਾਸੇ ਹਟ ਕੇ ਇਨਸਾਨੀਅਤ ਦੇ ਨਾਤੇ ਉਹਨਾਂ ਲੋਕਾਂ ਦੀ ਆਪਾਂ ਦਾ ਫਰਜ਼ ਬਣਦਾ ਵੀ ਵੱਧ ਤੋਂ ਵੱਧ ਮਦਦ ਕਰੀਏ। ਔਰ ਮੈਂ ਆਸ ਕਰਦਾ ਵੀ ਤੁਹਾਡੇ ਲੋਕਾਂ ਦਾ ਸਹਿਯੋਗ ਸਾਨੂੰ ਵੱਧ ਚੜ੍ਹ ਕੇ ਮਿਲੇਗਾ, ਤਾਂ ਕਿ ਅਗਲੀ ਵਾਰੀ ਵੱਧ ਚੜ੍ਹ ਕੇ ਸਮੱਗਰੀ ਉਹਨਾਂ ਲੋਕਾਂ ਲਈ ਭੇਜੀਏ, ਜਿਨ੍ਹਾਂ ਲੋਕਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਉਹਨਾਂ ਨੂੰ ਮੁਹੱਈਆ ਕਰਾ ਸਕੀਏ। ਧੰਨਵਾਦ ਸਾਰੇ ਲੋਕਾਂ ਦਾ। ਹੱਥ ਜੋੜ ਕੇ ਇੱਕ ਵਾਰੀ ਫੇਰ ਬੇਨਤੀ ਹੈ, ਇਸ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਓ ਔਰ ਆਪਣੀ ਵੱਧ ਤੋਂ ਵੱਧ ਯੋਗਦਾਨ ਲਓ, ਦਾਨ ਦੇਵੋ। ਮਿਹਰਬਾਨੀ, ਧੰਨਵਾਦ।
ਜੀ, ਮੇਰਾ ਨਾਮ ਕੰਚਨ ਭਾਟੀਆ ਹੈ। ਅਸੀਂ ਗਲੀ ਨੰਬਰ 5 ਵਿਜੇ ਨਗਰ ਬਟਾਲਾ ਰੋਡ 'ਚ ਰਹਿੰਦੇ ਹਾਂ। ਇਹ ਮੇਰੀਆਂ ਭੈਣਾਂ ਨੇ ਨਾਲ ਸਾਰੇ। ਤੇ ਅੱਜ ਪੰਜਾਬ ਉੱਤੇ ਬੜਾ ਮੁਸ਼ਕਿਲ ਸਮੇਂ ਹੈ। ਕੁਦਰਤੀ ਆਪਦਾ ਨੇ ਸਾਨੂੰ ਚਾਰੋਂ ਪਾਸਿਓਂ ਬੜਾ ਧੱਕਾ ਲਾਇਆ ਹੈ। ਬਹੁਤ ਨੁਕਸਾਨ ਹੋਇਆ ਲੋਕਾਂ ਦਾ, ਸਾਡੇ ਭੈਣਾਂ ਵੀਰਾਂ ਦਾ ਬਹੁਤ ਨੁਕਸਾਨ ਹੋਇਆ। ਤੇ ਅਸੀਂ ਪਹਿਲੇ ਤੇ ਪ੍ਰਭੂ ਅੱਗੇ ਹੀ ਪ੍ਰਾਰਥਨਾ ਕਰਦੇ ਹਾਂ ਕਿ ਇਹਦੇ ਤੋਂ ਸਾਨੂੰ ਰਾਹਤ ਮਿਲੇ, ਪ੍ਰਭੂ ਕਿਰਪਾ ਕਰਨ। ਜੇ ਸਾਡੇ ਕੋਲ ਗਲਤੀਆਂ ਹੋਈਆਂ ਤੇ ਉਹਦੀ ਮਾਫੀ ਚਾਹੀਦੀ ਹੈ। ਤੇ ਬਾਕੀ ਔਖੇ ਵੇਲੇ ਵਿੱਚ ਮਨੁੱਖ ਹੀ ਮਨੁੱਖ ਦਾ ਸਾਥ ਦਿੰਦਾ। ਪੰਜਾਬੀਆਂ ਦਾ ਤੇ ਮਸ਼ਹੂਰ ਹੈ ਕਿ ਜਿੱਥੇ ਵੀ ਕਿਤੇ ਸੰਸਾਰ 'ਚ ਵੀ ਆਪਦਾ ਆਉਂਦੀ, ਮੁਸ਼ਕਿਲ ਆਉਂਦੀ ਹੈ ਤੇ ਪੰਜਾਬੀ ਡਟ ਕੇ ਖੜੇ ਰਹਿੰਦੇ ਆ। ਤੇ ਇਸ ਕਰਕੇ ਅਸੀਂ ਆਪਣੇ ਭੈਣ ਭਰਾਵਾਂ ਨਾਲ ਖੜੇ ਹਾਂ। ਸਾਡੇ ਕੋਲੋਂ ਥੋੜਾ ਜੋ ਉਪਰਾਲਾ ਹੋਇਆ, ਸਭ ਨੇ ਰਲ ਕੇ ਮਦਦ ਕੀਤੀ ਹੈ। ਮਿਲ ਕੇ ਅਸੀਂ ਅੱਜ ਥੋੜੀ ਰਾਹਤ ਸਮੱਗਰੀ ਆਪਣੇ ਭੈਣ ਭਰਾਵਾਂ ਵਾਸਤੇ ਪ੍ਰੋਵਾਈਡ ਕਰਨ ਜਾ ਰਹੇ ਹਾਂ। ਸਾਰੇ ਮਾਨਵਤਾ ਦੇ ਅੱਗੇ ਹੀ ਬੇਨਤੀ ਹੈ ਕਿ ਜਿੰਨਾ ਜਿੰਨਾ ਕੋਈ ਤਿਲ ਫੁੱਲ ਜਿਹਦਾ ਜੋ ਬਣ ਸਕਦਾ ਹੈ, ਆਪਣੇ ਭੈਣ ਭਰਾਵਾਂ ਵਾਸਤੇ ਖੜੇ ਹੋਣਾ ਚਾਹੀਦਾ, ਜ਼ਰੂਰ ਹੈਲਪ ਕਰਨੀ ਚਾਹੀਦੀ ਹੈ। ਜੇ ਅਸੀਂ ਕੁਝ ਕਰ ਸਕਦੇ ਹਾਂ ਤੇ ਕਰੀਏ, ਕਿਉਂਕਿ ਕੋਈ ਵੀ ਜੋ ਅਗਰ ਪ੍ਰਭੂ ਨੇ ਤੁਹਾਨੂੰ ਕੁਝ ਵੀ ਦਿੱਤਾ ਹੈ ਤੇ ਉਹਦਾ ਫਾਇਦਾ ਤਾਂ ਹੀ ਹੈ ਜੇ ਕਿਸੇ ਜ਼ਰੂਰਤਮੰਦ ਦੇ ਕੰਮ ਆਵੇ। ਅੰਦਰ ਪਈਆਂ ਚੀਜ਼ਾਂ ਖਰਾਬ ਹੋ ਜਾਂਦੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈ। ਹਰ ਇਨਸਾਨ ਨੂੰ ਦੂਸਰੇ ਇਨਸਾਨ ਦਾ ਦਰਦ ਸਮਝਣਾ ਚਾਹੀਦਾ ਤੇ ਉਹਦੇ ਦਰਦ ਵਿੱਚ ਹਿੱਸੇਦਾਰੀ ਹੋਣੀ ਚਾਹੀਦੀ। ਅੰਤ ਵਿੱਚ ਇਹੀ
ਸਾਡੇ ਵੱਲੋਂ, ਸਾਰਿਆਂ ਵੱਲੋਂ ਇਹੀ ਪ੍ਰਾਰਥਨਾ ਹੈ ਕਿ ਪਰਮਾਤਮਾ ਜਲਦੀ ਇਹਦੇ ਤੋਂ ਰਾਹਤ ਦੇਵੇ ਤੇ ਸਾਰੇ ਹੀ ਆਪਣੇ ਘਰਾਂ ਵਿੱਚ ਸੋਹਣੇ ਹੱਸਦੇ ਰਸਦੇ ਰਹਿਣ ਤੇ ਖੁਸ਼ ਰਹਿਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਭਾਰਤ ਮਾਤਾ ਕੀ ਜੈ।
भारत माता की जय। भारत माता की जय। वंदे मातरम। वंदे मातरम। ਬੋਲੇ ਸੋ ਨਿਹਾਲ। भारत माता की जय। भारत माता की जय।
माता की जय! भारत माता की जय! ਬੋਲੇ ਸੋ ਨਿਹਾਲ! भारत माता की जय! भारत माता की जय! ਬੋਲੇ ਸੋ ਨਿਹਾਲ!